ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਹੈਗੀ ਐ ਗੈਂਗਸਟਰਜ਼ ਦੇ ਵਿਰੋਧ ਇੱਕ ਅਸੀਂ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਹੋਇਆ ਜੋ ਕੱਲੇ ਦਾ ਫਰਸਟ ਡੇ ਹੈਗਾ ਸੀ ਅੱਜ 21 ਨੂੰ ਇਹਦਾ ਸੈਕੰਡ ਡੇ ਆ ਇਹਦੇ ਵਿੱਚ ਜਿਹੜੇ ਗੈਂਗਸਟਰਜ਼ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਹਨਾਂ ਦੇ ਇੱਥੇ ਜਿਹੜੇ ਐਸੋਸੀਏਟ ਹੈਗੇ ਨੇ ਕੋਈ ਉਹਨਾਂ ਦੇ ਜਾਂ ਉਹਨਾਂ ਨੂੰ ਪ੍ਰਾਹ ਦੇਣ ਵਾਲੇ ਬੰਦੇ ਨੇ ਜਾਂ ਉਹਨਾਂ ਦੀ ਕੋਈ ਵੀ ਸ਼ਹਿਦਿੰਦੇ ਨੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਜਿਹੜੀ ਅਸੀਂ ਇੱਕ ਮੁਹਿੰਮ ਵੱਢੀ ਹੈ ਕਿ ਪੰਜਾਬ ਨੂੰ ਜਿਹੜਾ ਹੈਗਾ ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਿਆਂ ਵਿਰੋਧ ਦੀ ਸਾਡੀ ਮੁਹਿੰਮ ਚੱਲ ਰਹੀ ਸੀ ਉਸੇ ਤਰੀਕੇ ਨਾਲ ਹੀ ਹੈ ਕਿ ਗੈਂਗਸਟਰ ਦੇ ਵਿਰੁੱਧ ਵੀ ਜਿਹੜਾ ਹੈ ਪ੍ਰਹਾਰ ਆਪਰੇਸ਼ਨ ਅਸੀਂ ਸ਼ੁਰੂ ਕੀਤਾ ਤਾਂ ਜੋ ਜਿੰਨੇ ਵੀ ਇਥੋਂ ਦੇ ਗੈਂਗਸਟਰ ਜਾਂ ਇਹਨਾਂ ਨੂੰ ਸ਼ਹਿਰ ਦੇ ਨਾਲੇ ਬੰਦੇ ਹੈਗੇ ਨੇ ਜਾਂ ਇਹਨਾਂ ਦੇ ਐਸੋਸੀਏਟ ਜਿਹੜੇ ਮਾੜੇ ਬੰਦੇ ਨੇ ਉਹਨਾਂ ਨੂੰ ਉਹਨਾਂ ਦਾ ਆਪਾਂ ਅਰੈਸਟ ਕਰ ਸਕੀਏ ਤੇ ਪੰਜਾਬ ਨੂੰ ਇੱਕ ਸੁਰੱਖਿਅਤ ਜਿਹੜਾ ਹੈਗਾ ਮਾਹੌਲ ਜਿਹੜਾ ਦਿੱਤਾ ਜਾਵੇ ਸਰ ਪੰਜਾਬ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੈਂਪਫਾਰ ਦੇ ਤਾਪ ਜਿਹੜੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਕਿਸ ਤਰ੍ਹਾਂ ਦੇ ਦੇਖੋ ਭਾਈ ਜਿਹੜੇ ਦੱਸਿਆ ਕਿ ਆਪਰੇਸ਼ਨ ਸਾਡੀ ਜਿਹੜੀ ਪ੍ਰਾਇਮਰੀ ਡਿਊਟੀ ਹੈਗੀ ਹੈ ਕਿ ਇੱਕ ਸਿਕਿਓਰ ਜਿਹੜਾ ਹੈਗਾ ਵਾਤਾਵਰਣ ਦੇਣਾ ਸਿਕਿਓਰ এনवायरमेंट ਜਿਹੜਾ ਹੈਗਾ ਸਾਰੇ ਨਾਗਰਿਕਾਂ ਨੂੰ ਸਾਰੇ ਲੋਕ ਆਪਣੇ ਪਛਿੰਦੇ ਨੂੰ ਦੇਣਾ ਉਹ ਸਾਡੀ ਪ੍ਰਾਇਮਰੀ ਜ਼ਿੰਮੇਵਾਰੀ ਹੁੰਦੀ ਹੈ ਲਾਅ ਐਂਡ ਆਰਡਰ ਤੋਂ ਪੀਸਫੁੱਲ ਰੱਖਣਾ ਤਾਂ ਉਹਦੇ ਵਿੱਚ ਜਿਹੜੇ ਕੋਈ ਆਪਣੇ ਆਪ ਨੂੰ ਇਹ ਟੁੱਟੂ ਜੇ ਬੰਦੇ ਆਪਣੇ ਆਪ ਨੂੰ ਗੈਂਗਸਟਰ ਸਮਝੀ ਬੈਠੇ ਨੇ ਇਹਨਾਂ ਦਾ ਖਾਤਮਾ ਕਰਨਾ ਵੀ ਸਾਡੀ ਜ਼ਿੰਮੇਵਾਰੀ ਆ ਤਾਂ ਉਹ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਨੂੰ ਸਮ ਟਾਈਮ ਕਈ ਵਾਰੀ ਲਾਦਾ ਕਿ ਅਸੀਂ ਬਾਹਰ ਬੈਠੇ ਸੇਫ ਆ ਪਰ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਸਾਡੇ ਐਕਸਟਰਡੀਸ਼ਨ ਪ੍ਰੋਸੈਸਰ ਹੈ ਜਿਹੜੇ ਹੈਗੇ ਐਕਸਟਰਡੀਪਲੋਮੈਟਿਕ ਚੈਨਲਸ ਦੇ ਰਹੀ ਉਹਨਾਂ ਦੇ ਵੀ ਜਿਹੜੀ ਹੈਗੀ ਹੈ ਲੀਗਲ ਵੇ ਨਾਲ ਅਸੀਂ ਉਹਨਾਂ ਨੂੰ ਹਵਾਲਗੀ ਕਰਵਾ ਕੇ ਉਹਨਾਂ ਦੇ ਤੇ ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਜਿਹੜਾ ਹੈਗਾ ਜਾਂ ਕਾਨੂੰਨ ਚ ਲਿਆਵਾਂ ਮਾੜੇ ਅਨਸਰਾਂ ਨੂੰ ਕੀ ਕਹਿਣਾ ਚਾਹੋ ਮਾੜੇ ਅਨਸਰਾਂ ਨੂੰ ਜਿਹੜੀ ਹੈਗੀ ਹੈ ਸਖਤ ਤਾੜਦਾ ਕਿ ਜੇ ਉਹ ਇਸ ਤਰ੍ਹਾਂ ਦੀ ਜਿਹੜੀਆਂ ਕਿ ਕਿਸੇ ਵੀ ਚੀਜ਼ਾਂ ਤੋਂ ਪ੍ਰਭਾਵਿਤ ਨਾ ਹੋਣ ਅਗਰ ਕੋਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਕਰਦਾ ਬੇਸ਼ੱਕ ਉਹ ਫਸਟ ਟਾਈਮ ਕੋਈ ਕ੍ਰਾਈਮ ਕਰਦਾ ਤਾਂ ਉਹਦੇ ਨਾਲ ਵੀ ਜਿਹੜਾ ਹੈਗਾ ਸਾਕੀ ਨਾਲ ਜਿਹੜਾ ਹੈਗਾ ਪੇਸ਼ ਆਇਆ ਜਾਏਗਾ ਸਰ ਰਿਪੋਰਟਰ ਦੇ ਵਿੱਚ ਵੀ ਜਿੱਦਾਂ ਫਰੋਥੀ ਇੱਕ ਕਾਰੋਬਾਰੀ ਤੇ ਫਾਇਰਿੰਗ ਵੀ ਹੋਈ ਹੈ ਉਹ ਤਮਾਮ ਦੇ ਪੀਆਫ ਦੇ ਦੇਖੋ ਸਾਡੇ ਸਾਰੇ ਕੇਸ ਜਿਹੜੇ ਹੈਗੇ ਨੇ ਅਸੀਂ ਕੇਸ ਟੂ ਕੇਸ ਅਸੀਂ ਮੋਨੀਟਰ ਕਰ ਰਹੇ ਹਾਂ ਸਾਡੇ ਡੀਐਸਪੀ ਸਾਹਿਬ ਨੂੰ ਤੇ ਸਾਡੇ ਜਿਹੜੇ ਇੱਥੇ ਦੇ ਸਾਰੇ ਲੋਕਲ ਜਿਹੜੀਆਂ ਟੀਮਸ ਨੂੰ ਡਿਸਪੈਚ ਕੀਤਾ ਹੈ ਡੀ1 ਕੇ ਸੈਂਟਰਲਾਈਜ਼ਡ ਟੀਮਸ ਸਾਡੀਆਂ ਸੀਆਈ ਤੋਂ ਜਿਹੜੀਆਂ ਨੇ ਉਹਨਾਂ ਦੀ ਬਰੀਫਿੰਗ ਹੈ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਛੇਤੀ ਕਰੈਕ ਕਰਵਾ ਸਰ ਭਰੇ ਤੁਸੀਂ ਗੈਰੇ ਵੀ ਹੈ ਜੈਕਟਾ ਤੋਂ ਸਾਡੇ ਕਾਰਜ ਲਗਾਤਾਰ ਚੱਲਦੀ ਹੈ ਪਰ ਇਹ ਰੋਕੇ ਦੀ ਕਾਲ ਤੋਂ ਦਿਨ ਬ ਦੇਖੋ ਜਿਹੜੇ ਸਰਕਾਰ ਵੱਲੋਂ ਹੋਵੇ ਤੁਸੀਂ ਲੋਕ ਨਹੀਂ ਜਿਹੜਾ ਇਸ ਤਰ੍ਹਾਂ ਹੈਗਾ ਕਿ ਜਦੋਂ ਕੋਈ ਸਾਡੇ ਕੋਲੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਹੁੰਦੀ ਹੈ ਉਹ ਸਾਡੇ ਕੇਸ ਜੇ ਕੋਈ ਹੋਏ ਜਾਂਦਾ ਟਰੇਸ ਵੀ ਬਹੁਤ ਹੋਏ ਨੇ ਕੱਲ ਵੀ ਸਾਡਾ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਇੱਕ ਅਸੀਂ ਇੱਕ ਸ਼ਾਹਕੋਟ ਦੇ ਵਿੱਚ ਵੀ ਐਂਕਾਊਂਟਰ ਹੋਇਆ ਸੀ ਉਸ ਤੋਂ 2 ਦਿਨ ਪਹਿਲਾਂ ਵੀ ਜਿਹੜਾ ਐਂਕਾਊਂਟਰ ਸਾਡਾ ਹੈਗਾ ਆਦਮਪੁਰ ਦੇ ਵਿੱਚ ਹੋਇਆ ਸੀ ਅਸੀਂ ਸਖਤੀ ਨਾਲ ਉਹਨੂੰ ਫੀਲਡ ਦੇ ਵਿੱਚ ਆ ਗਏ ਅਸੀਂ ਸਾਰੇ ਅਫਸਰ ਹੀ ਉਹਨੂੰ ਗਰਾਊਂਡ ਦੇ ਆ ਗਏ ਤਾਂ ਇਹਨਾਂ ਨੂੰ ਅਸੀਂ ਸਿਰ ਨਹੀਂ ਚੁੱਪਣ ਦੇਆ ਸਾਡਾ ਪ੍ਰਾਇਮਰੀ ਜਿਹੜਾ ਇਹ ਆਪਰੇਸ਼ਨ ਹੈਗਾ ਇਹਦੇ ਵਿੱਚ ਜਿਹੜਾ ਸਾਡਾ ਚੱਲ ਰਿਹਾ ਜੁੱਧ ਗੈਂਗਸਟਰ ਬਰੋਦ ਚੱਲ ਰਿਹਾ ਇਸੇ ਤਹਿਤ ਵਿੱਚ ਹੀ ਚਲੋ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਸੀ ਤਾਂ ਉਹਨਾਂ ਦੇ ਵਿੱਚ ਜਿਵੇਂ ਸਾਡੇ ਵਜੂਹਾ ਖੁਰ ਤੋਂ ਕੋਈ ਪਿੰਡ ਹੈਗਾ ਉੱਥੇ ਇੱਕ ਚਰਨਜੀਤ ਇਹ ਜਿਹੜਾ ਉਹਦੀ ਇੱਕ ਉਹਦੀ ਹੈਗੇ ਉੱਥੋਂ 7 ਕਿਲੋ ਦੇ ਕਰੀਬ ਜਿਹੜੀ ਹੈਗੀ ਆਫੀਮ ਰਿਕਵਰ ਹੋਈ ਹੈ ਤੇ ਕੰਡਿਵਰ ਗੱਡੀ ਸੀ ਉਹਨਾਂ ਦੇ ਕੋਲੋਂ ਤਾਂ ਉਹਨਾਂ ਦੇ ਮੁਕਦਮਾ ਦਰਜ ਕਰਕੇ ਰਿਕਵਰੀ ਕੀਤੀ ਹੈ ਹੋਰ ਵੀ ਉਹਨਾਂ ਤੋਂ ਜਿਹੜੀ ਹੈਗੀ ਆ ਬੈਕਵਰਡ ਤੇ ਜਿਹੜੇ ਫਾਰਵਰਡ ਲਿੰਕੇਜ ਨੇ ਉਹਨਾਂ ਦੇ ਉੱਪਰ ਵੀ ਜਿਹੜੀ ਹੈਗੀ ਆ ਤਫਤੀਸ਼ ਕੀਤੀ ਜਾ ਰਹੀ ਹੈ